ਮੇਰੇ ਵੀਰ ਭਰਾ, ਕਿਵੇਂ ਹੋ? I hope ਕਿ ਵਧੀਆ ਹੋਵੋਗੇ, ਔਰ ਜੇ ਵਧੀਆ ਨਹੀਂ ਹੋ ਤਾਂ ਸਾਡਾ ਵਲੌਗ ਦੇਖ ਕੇ ਵਧੀਆ ਹੋ ਜਾਓ। ਆਹ ਦੇਖੋ ਬਿੱਲਾ ਭਾਜੀ।
ਕੀ ਹਾਲ ਚਾਲ ਨੇ ਦੋਸਤੋ?
ਜਿਵੇਂ ਕਿ ਤੁਹਾਨੂੰ ਕੱਲ ਵਾਲੇ ਵਲੌਗ 'ਚ ਆਪਾਂ ਸ਼ਰਧਾਈ ਰਗੜੀ ਨਹੀਂ, ਭੋਰਤੀ ਵੱਡੇ ਵਾਲੀ, ਪਰ ਅੱਜ ਤੁਹਾਨੂੰ ਸ਼ਰਧਾਈ ਰਗੜ ਕੇ ਦਿਖਾਵਾਂਗੇ, ਉਹ ਵੀ ਸ਼ਾਇਦ ਹੀ। ਪੱਕੀ ਗੱਲ ਨਹੀਂ, ਗਰੰਟੀ ਕੋਈ ਨਹੀਂ ਵੀ ਸ਼ਰਧਾਈ ਰਗੜਾਂਗੇ, ਉਹ ਸ਼ਾਇਦ ਹੀ ਹੋ ਸਕਦਾ ਹੈ।
ਅੱਜ ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਦੇਖ, ਸਮਾਨ ਤਾਂ ਇਕੱਠਾ ਕਰ ਰਹੇ ਆ, ਪਰ ਗਰੰਟੀ ਕੋਈ ਨਹੀਂ।
ਸਮਾਨ ਤਾਂ ਹੌਲੀ ਹੌਲੀ, ਗਰੰਟੀ ਕੋਈ ਨਹੀਂ ਪਰ।
ਬਾਕੀ ਹਵੇਲੀ ਕੋਲ ਪਹੁੰਚ ਚੁੱਕੇ ਆਪਾਂ।
ਬਾਕੀ ਹਵੇਲੀ ਕੋਲ ਪਹੁੰਚ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਅੰਕਲ। ਸਤਿ ਸ਼੍ਰੀ ਅਕਾਲ ਮਾਤਾ। ਸਤਿ ਸ਼੍ਰੀ ਅਕਾਲ ਮਾਤਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਿੱਲਾ ਗਿਆ ਅੰਦਰ ਪੈਸੇ ਪੁੱਛਣ ਰਗੜੇ ਵਾਸਤੇ, ਤੇ ਬਾਕੀ ਬਿੱਲੇ ਨੂੰ ਆਉਣ ਦੋ, ਫਿਰ ਆਪਾਂ ਨੂੰ ਪਤਾ ਲੱਗੂਗਾ ਕਿ ਬਣਿਆ ਕੀ ਹੈ, ਮਾਹੌਲ ਚਾਲ ਬਣਿਆ ਕੀ ਹੈ। ਪੈਸੇ ਜੇ ਮਿਲ ਗਏ ਤਾਂ ਰਗੜਾ ਲੱਗ ਜੂਗਾ, ਪੈਸੇ ਜੇ ਨਹੀਂ ਮਿਲੇ ਤਾਂ <laughs> ਪੁਰ ਜੂਗੀ। ਆ ਹੀ ਨਹੀਂ ਰਿਹਾ। ਬਿੱਲੇ ਨੂੰ ਆ ਲੈਣ ਦੋ, ਫਿਰ ਤੁਹਾਨੂੰ ਅੱਗੇ ਵਾਲਾ ਸੀਨ ਤਿਆਰ ਦਿਖਾਉਂਦੇ ਹਾਂ, ਠੀਕ ਹੈ? ਆ ਹੀ ਨਹੀਂ ਰਿਹਾ। 2 ਮਿੰਟ ਹੋਰ ਵੇਟ ਕਰੋ ਬਸ ਤੁਸੀਂ, ਹੁਣੀ ਦਿਖਾ ਦਿੰਦਾ ਮੈਂ ਬਿੱਲਾ। ਬਿੱਲਾ ਆ ਜਾਊਗਾ ਹੁਣੀ, ਸਕੂਟਰੀ ਤੇ ਬਹਿੰਦੇ ਆਪਾਂ। ਬਸ ਬਿੱਲਾ ਭਾਜੀ ਆ ਗਏ। ਖੁਸ਼ਖਬਰੀ ਸੁਣਨ ਦਾ ਮਨ ਹੈ, ਦੱਸੋ ਕੀ ਬਣਿਆ? ਖੁਸ਼ਖਬਰੀ ਸੁਣਾ।
ਕੈਂਸਲ ਹੈ। ਦੇਖ, ਕੈਂਸਲ ਹੋ ਗਿਆ ਯਾਰ ਸਾਰਾ ਕੁਝ।
ਇੱਧਰ ਨੂੰ ਛੱਡਿਆ ਮੈਨੂੰ ਕਰੇ ਮੇਰੇ।
ਚੱਲ ਤੁਰ ਕੇ ਚਲੀਏ ਕਿ ਸਕੂਟਰੀ ਛੱਡ ਕੇ?
ਸਕੂਟਰੀ ਦਿੱਤੀ ਹੈ ਕਿ ਨਹੀਂ?
ਇਹ ਤਾਂ ਚਾਬੀ ਵੈਸੇ ਹੀ ਹੈ, ਇਹ ਬਿੱਲੀ ਲੈ ਗਈ।
ਬਿੱਲੀ ਲੈ ਗਈ? ਕੁਝ ਬਿੱਲੇ ਦੀ ਚਾਬੀ ਬਿੱਲੀ ਲੈ ਗਈ। ਉਹ ਦੱਸ, ਨਹੀਂ ਮਜ਼ਾਕ ਨਹੀਂ, ਸੱਚ ਦੱਸੀ ਕੀ ਬਣਿਆ?
ਹਾਂ, ਮਾੜਾ ਮੋਟਾ ਹੈਗਾ ਉੱਤੇ ਥੱਲੇ।
ਉੱਤੇ ਵੀ ਹੈ, ਥੱਲੇ ਵੀ ਹੈ। ਵੀ ਅੱਧੇ ਘੰਟੇ ਨੂੰ ਪਤਾ ਲੱਗ ਜੂਗਾ ਕਿ ਬਣਿਆ ਕੀ ਹੈ।
ਕੀ ਬਣਦਾ ਹੈ? ਕੁਝ ਨਹੀਂ ਪਤਾ ਸਾਡਾ, ਫੋਕਾ ਪਾਣੀ ਪੀ ਕੇ ਚਲੇ ਜਾਈਏ।
ਉਹ ਵੀ ਇਹਦੇ ਘਰੋਂ ਪੀਵਾਂਗੇ, ਮੇਰੇ ਘਰੋਂ ਨਹੀਂ।
ਨਹੀਂ, ਤੁਹਾਡੇ ਘਰੋਂ ਪੀਵਾਂਗਾ, ਤੁਹਾਡੇ ਪਿੱਤਲ ਦਾ ਜੱਗ ਹੈ ਨਾ।
ਨਹੀਂ।
ਨਹੀਂ, ਸਾਡੇ ਕੋਲ ਵੀ ਹੈਗਾ।
ਟੁੱਟ ਗਿਆ ਪਿੱਤਲ ਦਾ ਜੱਗ, ਅੱਗ ਲਾ ਗਿਆ। ਚਲੋ, ਅੱਗੇ ਦਿਖਾਣੇ ਤੁਹਾਨੂੰ ਕਾਰਵਾਈ।
ਕਿੱਥੇ ਚੱਲੀ ਏ ਗੋਭੀ ਦਾ ਫੁੱਲ ਬਣ ਕੇ, ਬਦਾਮੀ ਰੰਗੀਏ।
ਗੋਭੀ ਦਾ ਫੁੱਲ।
ਆਜਾ, ਬੈਠ ਜਾ।
ਦੇਖ।
ਆਜਾ, ਚਮਕ ਛੱਲੋ।
ਕਹਿੰਦਾ 100 ਦਾ ਨੋਟ ਨਹੀਂ ਮੈਂ ਰੱਖ ਸਕਦਾ ਜੇਬ 'ਚ, ਚੈੱਕ ਚੁੱਕ ਹੀ ਰੱਖੀਦੇ ਆ ਕਹਿੰਦਾ। ਆਹ ਦੇਖੋ, ਆਹ ਬੰਦਾ।
ਚੈੱਕ ਰੱਖੀਦੇ ਆ ਸਿੱਧਾ, ਬਲਾਈਂਡ ਚੈੱਕ।
ਬਲਾਈਂਡ ਹੈ? ਸਾਈਨ ਕਰਨੇ ਆਂਦੇ ਆ ਸਾਲਿਓ? ਅੰਗੂਠਾ ਲਾਣ ਵਾਲਿਓ, ਅੰਗੂਠਾ ਲਾਉਂਦੇ ਹੋ ਤੁਸੀਂ?
ਨਹੀਂ, ਦੇਖ, ਮਾੜੇ ਮੋਟੇ ਤਾਂ ਕਰ ਲਈਦੇ ਆ।
ਯਾਰ, ਹੁਣ ਅਸੀਂ ਚੱਲੇ ਆਂ ਭੋਰਨ।
ਸਮਾਨ ਲੈਣ।
ਸਭ ਤੋਂ ਵੱਡੀ ਭੋਰਨ ਚੱਲੇ ਆਂ ਅਸੀਂ।
ਬਾਕੀ ਨਵਾਂ ਪੁਲ ਬਣ ਰਿਹਾ ਆਪਣਾ, ਚੈੱਕ ਕਰਾ।
ਬਾਕੀ ਨਵਾਂ ਪੁਲ।
ਨਵਾਂ ਪੁਲ ਬਣ ਰਿਹਾ, ਘੱਟੋ ਘੱਟ ਨਹੀਂ ਤਾਂ 2 ਕੁ ਸਾਲ ਤਾਂ ਹੋ ਗਏ, ਬਣ ਹੀ ਨਹੀਂ ਰਿਹਾ।
ਬਾਬੇ ਯਾਰ, ਮੌਸਮ ਹੀ ਬੜਾ ਘੈਂਟ ਹੋ ਗਿਆ। 2 ਸਾਲ ਕਹੋ ਇਹਨੂੰ, ਘੱਟੋ ਘੱਟ ਨਹੀਂ ਤਾਂ 4-5 ਸਾਲ ਹੋ ਗਏ ਯਾਰ ਇਹਨੂੰ ਬਣਦੇ ਨੂੰ, ਬਣਿਆ ਨਹੀਂਗਾ ਹਾਲੇ।
ਮੌਸਮ ਹੀ ਮੌਸਮ। ਜੈ ਬਾਬਾ ਕੀ। 4-5 ਸਾਲ ਹੋ ਗਏ, ਮੈਨੂੰ ਲੱਗਾ 2 ਕੁ ਸਾਲ ਹੀ ਹੋਏ ਆ।
ਤੇ ਹੋਰ ਕਿਉਂ 2 ਸਾਲ ਕਿਉਂ ਹੋਇਆ?
ਦਰਿਆ ਚੋਂ ਕੱਢ।
ਦੇਖ, ਆਫ ਰੋਡਿੰਗ।
ਆਫ ਰੋਡਿੰਗ ਹੋ ਰਹੀ ਹੈ।
ਸਕੂਟਰੀ ਤੇ ਆਫ ਰੋਡਿੰਗ।
ਜੱਟ ਆ ਸ਼ੌਕੀਨ ਬਿੱਲੋ ਆਫ ਰੋਡ ਦਾ।
ਦੇਖ, ਆਪਾਂ ਚੱਲਦੇ ਆਂ,
ਮਾੜਿਆਂ ਦੇ ਨਾਲ ਬਹਿ ਕੇ ਸੰਤਾਈ ਨੀ
ਆਪਾਂ ਚੱਲਦੇ ਆਂ ਉਹਦੇ ਚੰਦ ਦੀ ਦੁਕਾਨ ਤੇ।
ਕਿਹਦੀ?
ਉਹ ਰੋਸ਼ਨ ਨੂੰ ਪੁੱਛਦਾ ਯਾਰ, ਜੇ ਰੋਸ਼ਨ ਦਾ ਬੜਾ ਨਾਮ ਹੋਇਆ ਤਾਂ।
ਹਾਂ, ਉਹਨੂੰ ਪੁੱਛ ਲਾ। ਜਿਹੜਾ ਤੂੰ ਮੈਨੂੰ ਆ ਦੂਜੀ ਦੁਕਾਨ ਤੇ ਉਤਾਰ ਕੇ ਖੁਦ ਆ ਦੂਜੀ ਦੁਕਾਨ ਤੇ ਆਇਆ ਨਾ।
ਅੰਕਲ ਕਹਿੰਦਾ ਦੇਖ ਰਿਹਾ ਨਾ ਆਪਾਂ ਨੂੰ।
ਕਿਹੜਾ ਅੰਕਲ?
ਇਹ ਸਾਲੇ ਅੱਗੇ ਚੱਲਦੇ
ਅੰਕਲ ਕਹਿੰਦਾ ਪਹਿਲਾਂ ਤਾਂ ਇੱਧਰ ਆਏ ਸੀ, ਇੱਧਰ ਨੂੰ ਕਿਵੇਂ ਜਾ ਵੜੇ? ਸਾਰਾ ਸਮਾਨ ਲੈ ਲਿਆ ਤੁਹਾਡੇ ਭਰਾ ਨੇ। ਆ ਵੇਖੋ, ਹੁਣ ਤੁਸੀਂ ਆ ਇੱਕ ਲਿਫਾਫੇ ਨੂੰ ਐ ਨਾ ਸਮਝੋ ਵੀ ਇੱਕੋ ਹੀ ਲਿਫਾਫਾ ਹੈ, ਇਹਦੇ ਅੰਦਰ ਚੀਜ਼ਾਂ ਬਹੁਤ ਹੈ।
ਸਮਾਨ ਬਹੁਤ ਹੈ।
ਤੇ ਮੈਂ ਤੁਹਾਨੂੰ ਕਹਿਣ ਲੱਗਿਆ ਸੀ ਵੀ ਗਿਆਨੀ ਲੈ ਕੇ ਆਊਗੀ ਦੋ ਦੁੱਧ ਦੀਆਂ ਥੈਲੀਆਂ, ਗਿਆਨੀ ਲੈ ਕੇ ਆਊਗੀ ਕੀ, this is a female gender change.
ਆਊਗੀ female
ਤੇ ਕਹਿੰਦੇ ਆ ਗਿਆਨੀ ਲੈ ਕੇ ਆਊਗਾ ਦੋ ਦੁੱਧ ਦੀਆਂ ਥੈਲੀਆਂ ਤੇ ਰਗੜਾ ਆਊਗਾ ਤਿਆਰ।
ਵੈਰੀਫਿਕੇਸ਼ਨ ਕੋਡ।
ਤੁਹਾਨੂੰ ਇਹੀ ਵਲੌਗ 'ਚ ਸ਼ਾਇਦ ਹੀ ਦਿਖਾਵਾਂਗੇ। ਦੇਖੋ ਵੀ ਪਤਾ ਕੋਈ ਨਹੀਂ, ਸਾਡਾ ਗਰੰਟੀ ਕੋਈ ਨਹੀਂ।
ਕੋਈ ਸਾਡਾ ਇਰਾਦਾ ਨਹੀਂ ਹੈਗਾ, ਕੀ ਪਤਾ ਸਮਾਨ ਰੱਖ ਦਈਏ।
ਹਾਂ, ਕੀ ਪਤਾ ਹਾਂ ਰੱਖ ਹੀ ਦਈਏ, ਕੀ ਪਤਾ ਵਾਪਸੀ ਕਰ ਦਈਏ ਵੀ ਸਾਡਾ ਨਾ ਕੁਝ।
ਨਹੀਂ, ਵਾਪਸੀ ਤਾਂ ਨਹੀਂ ਕਰਦਾ ਉਹ ਤਾਂ, ਐ ਨਹੀਂ ਪਤਾ ਲੱਗਣਾ ਘਰੇ ਆ ਕੇ ਬਦਾਮ ਖਾ ਜੀਏ ਜਿਹੜੇ ਕੱਲ ਵਾਲੇ ਪਏ ਆ।
ਹਾਂ, ਬਦਾਮ ਜਿਹੜੇ ਭਿਜੋਏ ਆ ਉਹ ਛਿੱਲ ਛਿੱਲ ਕੇ ਖਾ ਲਈਏ। ਬਾਕੀ ਚਲੋ ਸਾਰੀ ਕਾਰਵਾਈ ਤੁਹਾਨੂੰ ਦਿਖਾਉਂਦੇ ਆ ਘਰੇ ਜਾ ਕੇ। ਆ ਬਿੱਲੇ ਹੋਰਾਂ ਦੇ ਘਰ ਦਾ ਉੱਤਰਲਾ ਸੀਨ ਚੈੱਕ ਕਰੋ, ਚੈੱਕ ਕਰਾਨਾ ਤੁਹਾਨੂੰ ਮੈਂ। ਚੈੱਕ ਕਰੋ, ਖੁੱਲਾ ਡੁੱਲਾ। ਚੋਰ ਬੈਠਾ ਹੈ, ਚੋਰ, ਚੋਰ ਬੈਠਾ ਹੈ।
ਆਪੇ ਮਾਰ ਜਾਂਗੀ ਪਰ
ਜਾਂਗੀ ਤੇ ਬੈਠਣ ਦੀ ਲੋੜ ਨਹੀਂ, ਦੋ ਕੁਰਸੀਆਂ ਹੈ, ਕੁਰਸੀ ਤੇ ਬੈਠੂੰਗਾ ਮੈਂ। ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ।
ਦੇਖ ਗਾਣਾ।
ਯਾਰ ਕੀ ਦੱਸਾਂ ਤੁਹਾਨੂੰ, ਬਸ ਵੀ ਸ਼ਰਦਾਈ ਹੈ ਨਾ ਜਿਹੜੀ, ਕੈਂਸਲ ਹੈ ਯਾਰ। ਉੱਤੇ ਤਾਂ ਗਰਮੀ ਹੈ, ਚਲੋ ਯਾਰ ਏਸੀ ਯਾਰ।
ਯਾਰ, ਥੱਲੇ ਪੋਚਾ ਲੱਗੀ ਜਾਂਦਾ ਬਾਈ, ਦੇੜਨਗੇ ਬਹੁਤ।
ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਮਨਪ੍ਰੀਤ ਆ ਰਿਹਾ ਸਾਡੇ ਕੋਲੇ, ਫੇਰ ਅਸੀਂ ਸਾਰੀ ਕਾਰਵਾਈ ਸ਼ੁਰੂ ਕਰਦੇ ਹਾਂ ਤੇ ਕਾਰਵਾਈ ਤੁਹਾਨੂੰ ਦਿਖਾਉਂਦੇ ਹਾਂ। ਐਨੇ ਤੁਸੀਂ ਵੇਟ ਕਰੋ, ਸਾਨੂੰ ਵੀ ਵੇਟ ਕਰਨ ਦਿਓ, ਕਾਰਵਾਈ ਦਿਖਾਉਂਦੇ ਹਾਂ ਅੱਗੇ। ਬਣੇ ਰਹੋ ਵਲੌਗ ਨਾਲ, ਸਮਝੇ ਕਿ ਨਹੀਂ?
ਬਲੌਗ ਦਾ ਬਾਬੇ ਦੇਖ, ਲਾਈਕ ਕਰਿਆ ਕਰੋ ਤੁਸੀਂ ਵਧੀਆ, ਐਨ ਵੀ ਧੱਕ ਪਾ ਦਿਓ ਲਾਈਕ ਵਾਲੀ ਤਾਂ। ਕਮੈਂਟ ਨਾ ਕਰਿਆ ਕਰੋ, ਤੁਸੀਂ ਗੰਦੇ ਕਮੈਂਟ ਕਰਦੇ ਹੋ।
ਕਮੈਂਟ ਕਰੋ, ਗੰਦੇ ਕਰੋ, ਚੰਗੇ ਕਰੋ, ਕਮੈਂਟ ਕਰੋ। ਸਾਡੇ ਠੰਡ ਨਹੀਂ।
ਜੇ ਦੇਖੋ, ਜੇ ਤੁਸੀਂ ਕਮੈਂਟ ਕਰੋਗੇ ਤਾਂ ਅਸੀਂ ਸੋਚਾਂਗੇ ਫੇਮ ਭਾਲਦੇ ਆ।
ਦੇਖ ਮੱਚੀ ਜਾਂਦੇ ਆ,
ਸੜਦੇ ਆ ਤਾਂ।
ਸਮਝ ਗਏ? ਕਾਰਵਾਈ ਦਿਖਾਉਂਦੇ ਆ ਅਗਲੀ।
ਸਮਝਣਾ ਚਾਹੀਦਾ ਇਹਨਾਂ ਨੂੰ। ਇੱਕ ਤਾਂ ਸਾਡੇ ਫੈਨ ਬਹੁਤ ਆ, ਮਿੰਟ 'ਚ ਹੀ ਫੋਨ ਕਰ ਲੈਂਦੇ ਆ ਵੀ ਤੁਹਾਡਾ YouTube channel subscribe ਕਰ ਰੱਖਿਆ ਸੀ ਤੇ ਫੇਮ ਭਾਲਦੇ ਹੋ ਤੁਸੀਂ।
ਫੇਮ ਭਾਲਦੇ ਬਸ ਤੁਸੀਂ, ਮੈਨੂੰ ਪਤਾ ਲੱਗ ਗਿਆ। ਕੋਈ ਗੱਲ ਨਹੀਂ ਵੀਰੇ, ਜੇ ਕੁਝ ਬਣ ਗਿਆ ਨਾ, ਮੁੜ ਕੇ ਰਿਸ਼ਤੇਦਾਰੀ ਨਾ ਕੱਢੀ ਮੇਰੇ ਨਾਲ। ਮੁੜ ਕੇ ਕਿਤੇ ਕਵੇਂ ਮੈਂ ਤਾਂ ਹੁਣ ਹੀ ਫੋਟੋ ਕਰਾਣੀ ਤਾਂ ਆ ਜਾ, ਮੈਂ ਕੋਠੇ ਤੇ ਹੀ ਆ। ਮੁੜ ਕੇ ਨਾ ਕਹਿੰਦਾ ਫਿਰ ਵੀ ਇਹ ਤਾਂ ਬੰਦਾ ਮੈਨੂੰ ਜਾਣਦਾ ਸੀਗਾ।
ਦੱਸ ਦੇ।
ਤੇ ਬਾਕੀ
ਐ ਕਰ, ਐ ਕਰਕੇ ਫੜ। ਐਂ ਕਰ। ਆਪਾਂ ਨਾ ਮੈਨੂੰ ਐਪ ਵਾਲਿਆਂ ਨੇ ਕਿਹਾ ਸੀ ਵੀ ਸਾਡੀ ਮਸ਼ਹੂਰੀ ਵੀ ਕਰਦੀ, ਤੇ ਉਹ ਆਪਾਂ ਮਸ਼ਹੂਰੀ ਕਰ ਦਿੰਦੇ ਆ। ਜੇਕਰ ਮੇਰੇ ਵੀਰ ਭਰਾਓ, ਮੇਰੀ ਗੱਲ ਸੁਣੋ ਧਿਆਨ ਨਾਲ, ਜੇਕਰ ਤੁਸੀਂ ਮੇਰੇ ਵਾਂਗੂ ਆਫਲਾਈਨ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਕੰਮ ਤੇ ਜਾਓ, ਮਿਹਨਤ ਕਰੋ। ਕੋਈ ਵੀ 14-15 ਹਜ਼ਾਰ ਵਾਲੀ ਨੌਕਰੀ ਲੱਭੋ, ਮਿਹਨਤ ਕਰੋ। ਆਫਲਾਈਨ
ਦੇਖ ਜਿਹੜਾ ਤੂੰ ਆ ਦੇ ਰਿਹਾ ਨਾ ਸਲਾਹ,
ਵੀ ਐਪ ਊਪ ਦੀ ਸਲਾਹ ਹੈ ਨਹੀਂ, ਆਨਲਾਈਨ ਨਹੀਂ, ਆਫਲਾਈਨ ਜਿਹੜੇ ਪੈਸੇ ਕਮਾਣੇ ਆ ਤੁਸੀਂ ਮੇਰੇ ਵਾਂਗੂ।
ਅਸੀਂ ਤਾਂ ਆਪ ਬੜੀ ਮਿੰਟਾਂ ਕਰ ਕਰਕੇ ਉਹ ਪੈਸੇ ਇਕੱਠੇ ਕੀਤੇ ਆ।
ਇਹ ਤਾਂ ਵਿਹਲੇ ਟਾਈਮ, ਇਹ ਸਾਡੇ ਚੋਚਲੇ ਤਾਂ ਵਿਹਲੇ ਟਾਈਮ ਦੇ ਆ, ਕੰਮ ਤੇ ਜਾਂਦੇ ਹੁੰਦੇ ਆ ਉੱਡਦੇ ਉੱਡਦੇ।
ਕੰਮ ਕਿਹੜਾ ਆਪਣਾ?
ਕੰਮ ਇਹੀ ਹੈ ਬਸ ਕਿ ਮੈਂ ਹੁਣ ਜਿਵੇਂ ਕਿ ਬਿੱਲੇ ਕੋਲ ਆਇਆ ਹੋਇਆ, ਬਿੱਲੇ ਦੇ ਘਰੇ ਏਸੀ ਲੱਗਿਆ, ਉੱਥੇ ਸੋ ਜਾਣਾ। ਆਪਦੇ ਘਰੇ ਜਾਣਾ ਉੱਡਿਆ ਉੱਡਿਆ, ਆਪਦੇ ਘਰੇ ਜਾ ਕੇ ਏਸੀ 'ਚ ਸੋ ਜਾਣਾ।
ਹੋਰ ਰੋਟੀ ਤੁਸੀਂ ਗੁਰਦੁਆਰੇ ਖਾਂਦੇ ਹੋ ਤੁਸੀਂ?
ਜਿਹੜਾ ਕੰਮ ਹੈ ਨਾ ਇੰਨਾ ਔਖਾ। ਸਕੂਟਰੀ ਦੇਖ ਕੇ ਪਤਾ ਲੱਗ ਰਿਹਾ ਹੈ।
ਆਈ ਗਿਆ, ਸ਼ੁਕਰ ਹੈ। ਸਾਨੂੰ ਤਾਂ ਅਸੀਂ ਭੁੱਲ ਹੀ ਗਏ ਸੀਗੇ ਵੀ ਬਾਈ ਜੀ ਆਣਗੇ ਕਿ ਬਾਈ ਜੀ ਕੋਈ ਹੱਲ ਕਰਨਗੇ। ਅਸੀਂ ਤਾਂ ਬਾਈ ਉਮੀਦਾਂ ਹੀ ਛੱਡਤੀਆਂ ਸੀਗੀਆਂ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਆਪਾਂ ਬਦਾਮ ਖਾ ਲੈਂਦੇ ਹਾਂ, ਮੈਂ ਕਿਹਾ ਉਹ ਨਹੀਂ ਆਂਦਾ। ਮੈਂ ਕਿਹਾ
ਖਾ ਵੀ ਲਏ ਹੋਣੇ ਤੁਸੀਂ ਸਾਲੇ ਵਾਲੇ ਹੋ।
ਨਹੀਂ, ਮੈਂ ਥੋੜਾ ਟੇਸਟ ਤਾਂ ਕੀਤਾ, ਦੇਖ ਟੇਸਟ ਕਰਨਾ ਤਾਂ ਬਣਦਾ ਹੈ।
ਲਿਆਓ ਯਾਰ, ਰਗੜਾ ਲਾਈਏ।
ਰਗੜਾ ਲਾਈਏ, ਮੈਨੂੰ ਤਾਂ ਪਹਿਲਾਂ ਤੇਰੇ ਰਗੜਾ ਲਾਉਣਾ ਪੈਣਾ, ਤੂੰ
ਸ਼ਹੀਦ ਸਿੰਘ
ਰਗੜਾ ਹੋਰ ਯਾਰ, ਸ਼ਾਬਾਸ਼ ਏ, ਸ਼ਾਬਾਸ਼ ਏ, ਖਾਲੀ
ਸਾਲਿਆ 4-5 ਘੰਟੇ ਬਾਅਦ ਆਇਆ।
ਬਈ ਰਗੜਾ।
ਖਾਲੀ ਰਗੜਨੇ ਆ।
ਸਾਰੇ ਇੰਨੇ ਤਾਂ ਕਾਚੂ ਦਾ ਵੀ ਪਾਈ ਫਿਰਦੇ ਹੋ ਤੁਸੀਂ। ਇਹ ਕਿੰਨਾ ਬਣੂਗਾ ਸਮਾਨ?
ਕੋਈ ਨਹੀਂ, ਓਏ ਅੱਧੇ ਪਾਣੀ ਸੀ ਇਹ ਤਾਂ, ਬਾਅਦ ਚੋਂ ਫਿਰ, ਬਾਅਦ ਚੋਂ ਫਿਰ ਕੱਢ ਇਹ ਮਾੜਾ ਜਿਹਾ।
ਤਾਂ ਹੀ ਤਾਂ ਮੈਂ ਹਜੇ ਰਗੜਿਆ ਨਹੀਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਦੋ ਵਾਰ ਲੱਗ ਜੂਗਾ, ਕਹਿੰਦਾ ਨਹੀਂ, ਇੱਕ ਵਾਰੀ।
ਪੈ ਗਿਆ ਬਾਬੇ, ਬਹੁਤ ਜ਼ਿਆਦਾ ਦੇਤੀ ਉਹਨੇ 10 ਨਾਲ।
ਹੈਂ
ਮੈਂ ਕਿਹਾ ਫਿਰ ਅਸੀਂ ਹੁਣ ਇਕੱਠੀ ਲਈ ਜਾਂਦੇ, ਦਾਦਾ ਕਰਕੇ ਲੈ ਲੈਂਦੇ ਸੀ।
ਬਾਬੇ, ਆ ਤੁਸੀਂ ਸੁੱਕੀਆਂ ਲਿਆਏ ਹੋਗੇ, ਉਹਦੇ ਤੋਂ ਹੀ ਲੈ ਕੇ ਆਏ ਹੋ? ਨਹੀਂ, ਫਿਰ ਵੀ ਠੀਕ ਹੈ ਯਾਰ।
ਚੰਦੂ ਤੋਂ
ਪਾ ਦੇ ਫਿਰ।
ਪਾ ਫਿਰ।
ਉਹ ਐਂਡ ਜੇ ਤੇ ਪਾਵਾਂਗੇ, ਇਹ ਤਾਂ ਦਿਖਣਾ। ਸਾਲਿਓ ਆ ਵੀ ਬਹੁਤ ਪੈਸਾ ਲਾਇਆ ਲੱਗਦਾ। ਕਿੰਨੇ ਤੇ 100 ਦੇ?
ਇਹ ਲਿਆਂਦੇ ਆ 80 ਰੁਪਏ ਦੇ।
ਸਮਾਨ ਤਾਂ ਬਹੁਤ ਆਪਣੇ ਕੋਲੇ। ਸ਼ਾਬਾਸ਼ ਏ, ਸ਼ਾਬਾਸ਼ ਏ।
ਓਏ ਘਾਟਾ ਪਾਤਾ ਹੀ।
ਸਮਾਨ ਹੈਗਾ ਤਾਂ ਇਹਦਾ ਮਤਲਬ ਹੈ ਨਹੀਂ, ਸਮਾਨ ਹੈਗਾ ਤਾਂ ਇਹਦਾ ਮਤਲਬ ਹੈ ਨਹੀਂ।
ਆ ਤੂੰ ਨੀਤ ਪਾਈ ਐ, ਨੀਤ ਪੈ ਗਈ ਓਏ। ਚੱਲ ਤੂੰ ਪਰਾਂ ਚੱਲ ਓਏ, ਤੂੰ ਮਰਵਾਏਗਾ, ਤੂੰ ਲੈਂਟਰ ਵੀ ਸੁੱਟੇਗਾ।
ਚੱਲ ਚਲੇ ਲੱਗ ਜਾ ਦਿਹਾੜੀ ਦੇ ਹਿਸਾਬ ਨਾਲ। ਬਸ ਚੱਲ ਘੁਮਾ ਦੇ।
ਬਸ
ਸ਼ਾਬਾਸ਼ ਜੀ।
ਚਮਚਾ ਤਾਂ ਹੀ ਮੰਗਾਇਆ, ਮੈਂ ਕਿਹਾ ਚੱਲ ਨਾ।
ਲੱਗੇ ਹੀ ਰਹਿ, ਰੁਕ ਨਾ। ਨਾਈਸ ਗਿਆਨੀ, ਆਂਡਿਆ ਵਰਤਾ ਬੰਦਾ। ਇਹ ਨਹੀਂ ਤੋੜਨੀ, ਤੋੜਨੀ ਨਹੀਂ ਇਹ।
ਚੰਗੀ ਤਰ੍ਹਾਂ ਲੱਗੇ ਰਹੋ, ਚੰਗੀ ਤਰ੍ਹਾਂ।
ਚਿੱਲੇ ਜੇ ਆ ਖਿੱਲਰ ਜੇ ਕੋਈ। ਸਾਰਾ ਸਮਾਨ ਤਾਂ ਥੱਲੇ ਆ ਨਾ।
ਓ ਯਾਰ, ਇਹ ਨਾ ਉਹ ਗੱਲ ਆ ਇਹਨਾਂ ਦੇ ਵੀ ਮੁਰਦਾ ਬੋਲੇ ਕਫਨ ਪਾਵੇ। ਚੱਲ ਦੇ ਨਾ ਜਮਾਂ ਹੀ ਭੈ ਮਨਹੂਸ ਆ ਬਾਬੇ। ਇਹ ਵੀ ਗਿਆਨੀ ਤੇਰੇ ਵਰਗਾ ਹਾਲ ਹੀ ਆ ਇਹਦਾ। ਤੈਨੂੰ ਪਤਾ ਗਿਆਨੀ ਨੇ ਨਾ ਇੱਕ ਦਿਨ ਉੱਥੇ ਮੀਂਹ ਪੈ ਰਿਹਾ ਸੀਗਾ, ਇਹਨਾਂ ਦੇ ਜਿਹੜਾ ਪੁਰਾਣਾ ਘਰ ਸੀਗਾ, ਉੱਥੇ ਮੀਂਹ ਪੈ ਰਿਹਾ ਸੀਗਾ। ਕਹਿੰਦਾ ਜੇ ਨਿੰਮ ਜਿਹਾ ਡਿੱਗ ਜੇ ਤੇ ਕਹਿੰਦਾ ਜਾਊਗਾ ਕਿੱਥੇ? ਘੰਟਾ ਨਹੀਂ ਪੈਣ ਦਿੱਤਾ ਬਾਬੇ, ਨਿੰਮ ਡਿੱਗ ਪਿਆ।
ਐ ਨਹੀਂ ਗੱਲ ਹੋਈ ਸੀ, ਐ ਸੀ, ਮੈਂ ਕਿਹਾ ਇਹ ਜਮਾਂ ਕੋਨੇ ਤੇ ਲੱਗਾ ਹੋਇਆ ਤੇ ਮਿੱਟੀ ਖੁਰੀ ਜਾਂਦੀ ਹੈ, ਨਿੰਮ ਡਿੱਗ ਜੂਗਾ। ਇਹ ਸਾਲਾ ਤੇ ਮੀਂਹ ਰੁਕਿਆ, ਨਿੰਮ ਡਿੱਗਿਆ ਹੋਇਆ।
ਕਾਲੀ ਜ਼ੁਬਾਨ।
ਹੌਲੀ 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 ਹੌਲੀ, ਸਾਰਾ ਤੂੰ ਬਰੂਦਾ ਆ ਥੱਲੇ ਛੱਡ ਦੇਗਾ।
ਕੱਦੂ ਸਾਲਾ ਕਿੱਥੇ ਡਿੱਗ ਗਿਆ, ਤੇਰੇ ਵਾਰੀ ਡਿੱਗ ਰਿਹਾ ਸੀ।
ਐ।
ਇੰਨਾ ਵੀ ਤੇਰਾ ਭਰਾ ਚੰਗੀ ਖੇਡ ਨਹੀਂ ਗੀ, ਚੰਗੀ ਖੇਡ, ਮਾੜੀ ਖੇਡ ਨਹੀਂ ਗੀ। ਸ਼ਾਬਾਸ਼ ਗਿਆਨੀ, ਐ ਥੱਲੇ ਤਾਰਦਾ ਰਹਿ ਬਸ ਤੂੰ।
ਬਾਬੇ, ਜਿਸ ਹਿਸਾਬ ਤੇ ਤੁਸੀਂ ਰਗੜਦੇ ਹੋ ਨਾ, ਤੁਹਾਨੂੰ ਤਾਂ
ਮਾਈਕ, ਸਪੀਕਰ।
ਰਗੜਾ।
ਰਗੜਾ। ਮਾਈਕ ਦਿਖਾ ਦੇ, ਬੋਲ।
ਜਿਨ੍ਹਾਂ ਦੇ ਤੂੰ ਨਾਂ ਲਈ ਜਾਂਦੀ ਐ।
ਦੂਰੇ ਹੋ ਗਏ ਹਨਾ ਯਾਰ।
ਰੱਖਾਂ ਡਾਂਗ ਉੱਤੇ ਡੇਰਾ, ਸਾਡਾ ਕਿੱਲੇ ਜਿੱਡਾ ਵਿਹੜਾ।
ਲੈ ਵੀ ਕਾਮਯਾਬ ਹੋ ਹੀ ਗਏ ਆਪਾਂ, ਹੈਂ? ਕਾਮਯਾਬ। ਓਏ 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 ਓਏ।
ਮੁੰਬਈ ਵਾਲੇ ਪੰਜਾਬੀ ਬੋਲ ਰਹੇ ਹਾਂ। ਲੋਲਾ ਹੀ ਹੈ।
ਭੋਰਤੀ, ਭੋਰਤੀ,
ਇਹਨੇ ਕਿਹਾ ਸੀਗਾ।
ਭੋਰਤੀ।
ਉਹ ਪਾ ਮਿੱਠਾ।
ਕਿਆ ਬਾਤ ਹੈ।
ਫੋਕਾ ਹੀ ਪੀਣਾ।
ਲੈ ਮਿੱਤਰ, ਕਰ ਤੇ ਟਰਾਈ, ਲੱਗੇ ਪਤਾ ਕੀ ਗੱਲਬਾਤ ਹੈ। ਸ਼ੱਕਰ ਦਾ ਰੱਜ ਰੱਜ ਕੇ ਪਾਇਆ, ਤੇਜ਼ ਹੀ ਹੋਊ। ਲੈ ਮਿੱਤਰ, ਆ ਬਣ ਗਈ, ਸਮਾਨ ਤਾਂ ਹੱਲੇ ਵੀ ਪਿਆ ਯਾਰ, ਹਨਾ? ਚੈੱਕ ਕਰ।
ਉਹ ਆ ਰਹੀ, ਓਏ ਆਰੀਅਨ ਨੂੰ ਕੋਈ ਬਰਫ਼ ਲੈ ਆਊਗਾ।
ਹਾਏ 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 ਬਾਬੇ।
ਗੋਡਾ ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ।
ਬਰਫ਼ ਲਿਆਊਗਾ।
ਮੈਨੂੰ ਨਹੀਂ ਆਇਆ ਕਿਸੇ ਦਾ ਸੋਸ਼ਲ, ਮੈਂ ਕਹਿੰਦਾ ਵੀ ਉਹਨਾਂ ਨੂੰ ਪਤਾ ਹੈ ਵੀ ਇਹ ਜੇ ਇਹਨਾਂ ਨੇ ਫੋਨ ਕਰ ਲੈਣਾ।
ਸਿਰਾ ਯਾਰ, ਗਿਆਨੀ ਸਿਰਾ ਲਾਤੀ ਯਾਰ।
ਬਰਫ਼ ਲਿਆ, ਫਿਰ ਸਿਰਾ ਲੱਗੂਗਾ।
ਕਿ ਮੈਂ ਕੀ ਕਹਿ ਰਿਹਾ, ਤੁਸੀਂ ਰਹਿਣ ਦਿਓ, ਮੈਨੂੰ ਇੱਕ ਘਰੇ ਜਾਣ
ਅਰੇ।
ਉਹ ਖਾਲੀ ਹੋ ਗਿਆ।
ਆ ਤੇਰੀ ਗੱਲ ਬੜੀ ਮਾੜੀ ਲੱਗਦੀ ਹੈ ਮੈਨੂੰ। ਚਲੋ ਬਈ ਆਨੰਦ। ਪਾਣੀ ਆਪਣਾ ਮਿਕਸ ਕਰ ਲਈਏ। ਹਾਂ, ਸੋ ਚਲੋ ਮਿੱਤਰੋ, ਵਲੌਗ ਦੀ ਕਰਦੇ ਆਂ ਐਂਡਿੰਗ। ਬਿੱਲੇ ਘਰੋਂ ਆਪਾਂ ਨਿਕਲ ਆਏ ਤੇ ਜੇਕਰ ਤੁਹਾਨੂੰ ਵਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਚੱਲੇ ਪਏ ਆ। ਤੇ ਜੇਕਰ ਤੁਹਾਨੂੰ ਵਲੌਗ ਸੱਚੀ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਮੇਰੇ ਵੀਰੋ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਇਹੋ ਜਿਹੇ ਹੋਰ ਵਧੀਆ ਵਧੀਆ ਵਲੌਗ ਆਉਂਦੇ ਹੀ ਰਹਿਣਗੇ।
ਆਂਦੇ ਰਹਿਣ।